ਬਹੁਤ ਅਫਸੋਸ ਆ ਅਸੀਂ ਬਹੁਤ ਮਿਸ ਕਰਦੇ ਆਂ ਵੀ ਅਸੀਂ ਪੰਜਾਬ 'ਚ ਕਿਉਂ ਨਹੀਂ ਗਏ ਇਸ ਟਾਈਮ ਤੇ ਪੰਜਾਬ ਦੇ ਹਾਲਾਤ ਜੋ ਅੱਜ ਬਣੇ ਹੋਏ ਨੇ ਵੀ ਆਪਾਂ ਜਿੰਨਾ ਕੁ ਵੀ ਤਰਫੋਰ ਕਰਕੇ ਸਹਿਯੋਗ ਕਰ ਸਕੀਏ ਸਾਨੂੰ ਕਰਨਾ ਚਾਹੀਦਾ ਕਿਉਂਕਿ ਅਸੀਂ ਉਹ ਪੰਜਾਬ ਆ ਸਾਡੇ ਨਾਲ ਪੰਜਾਬ ਵਸਦਾ ਨਾ ਆ ਕੰਮ ਕਿਤਾਬਾਂ ਨਹੀਂ ਨਾ ਚੱਲੇ ਕਾਰੋਬਾਰ ਕੁੜੇ ਸਾਨੂੰ ਪੁੱਛਦਾ ਕੋਣ ਆ ਦੱਬਿਆਂ ਨੂੰ ਸਾਨੂੰ ਦੱਬਦਾ ਏ ਸੰਸਾਰ ਕੁੜੇ ਕਿਸਮਤ ਵਿਹਾਰਾਂ ਵਿੱਚ ਹੀ ਕਿਸਮਤ ਵਿਹਾਰਾਂ ਵਿੱਚ ਹੀ ਰੰਗੀ ਜਾਂਦੀ ਐ ਹੋਏ ਜੂਣ ਜੱਟ ਦੀ ਤੇਰੇਵੇਂ ਮਹੀਨੇ ਵਿੱਚ ਹੀ ਸਾਰੀ ਲੰਗੀ ਜਾਂਦੀ ਹੈ ਸੋ ਮੇਰੇ ਨਾਲ ਨੌਜਵਾਨ ਨੇ ਉਹ ਆਪਣੇ ਕੰਨਿਓ ਜਿਹੜੀ ਪੰਜਾਬ ਦੇ ਵਿੱਚ ਮੌਜੂਦਾ ਹਾਲਾਤਾਂ ਦੇ ਵਿੱਚ ਜਿਹੜੀ ਚੱਲ ਰਹੀ ਹੈ ਆਪਣੇ ਜਿਵੇਂ ਖਾਲਸੇਡ ਕੰਨਿਓ ਦੱਸਿਆਗਾ ਵੀ ਹਰ ਪਿੰਡਾਂ ਲਈ ਫੰਡਰੇਜ਼ਿੰਗ ਕਰ ਰਿਹਾ ਜਿਹੜਾ ਮਾਰ ਹੇਟ ਆਇਆ ਵੀ ਉਹ ਨੌਜਵਾਨ ਕੰਨਿਓ ਦੋ ਬੋਲ ਆ ਸੋ ਬਾਈ ਜੀ ਪਹਿਲਾਂ ਤਾਂ ਆਪਣਾ ਨਾਮ ਦੱਸੋ ਕੀ ਨਾਮ ਆ ਜੀ ਤੁਹਾਡਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਡੇਲੀ ਪੋਸਟ ਵਾਲਿਆਂ ਨੂੰ ਮਨਪ੍ਰੀਤ ਵਾਰਿਸ ਨਾਮ ਹੈ ਜੀ ਮੇਰਾ ਤੇ ਸਭ ਤੋਂ ਪਹਿਲਾਂ ਜੋ ਪੰਜਾਬ ਦੇ ਵਿੱਚ ਹੋਇਆ ਉਹ ਸਾਨੂੰ ਸਾਰਿਆਂ ਨੂੰ ਬਹੁਤ ਅਫਸੋਸ ਆ ਅਸੀਂ ਬਹੁਤ ਮਿਸ ਕਰਦੇ ਆਂ ਵੀ ਅਸੀਂ ਪੰਜਾਬ 'ਚ ਕਿਉਂ ਨਹੀਂ ਗਏ ਇਸ ਟਾਈਮ ਸੋ ਦੋ ਕੁ ਲੈਣਾ ਮੈਂ ਤੁਹਾਨੂੰ ਸਮਝਾ ਲਗਾ ਕਿਉਂਕਿ ਸਟੇਜ ਵੀ ਉਧਰ ਲੱਗੀ ਹੋਈ ਆ ਨਾ ਇयां ਕੰਮ ਕਿਤਾਬਾਂ ਨਹੀਂ ਨਾ ਚੱਲੇ ਕਾਰੋਬਾਰ ਕੁੜੇ ਸਾਨੂੰ ਪੁੱਛਦਾ ਕੋਣ ਆ ਦੱਬਿਆਂ ਨੂੰ ਸਾਨੂੰ ਦੱਬਦਾ ਏ ਸੰਸਾਰ ਕੁੜੇ ਕਿਸਮਤ ਵਿਹਾਰਾਂ ਵਿੱਚ ਹੀ ਕਿਸਮਤ ਵਿਹਾਰਾਂ ਵਿੱਚ ਹੀ ਰੰਗੀ ਜਾਂਦੀ ਐ ਹਏ ਜੂਣ ਜੱਟ ਦੀ 12ਵੇਂ ਮਹੀਨੇ ਵਿੱਚ ਹੀ ਸਾਰੀ ਲੰਗੀ ਜਾਂਦੀ ਐ ਹਏ ਜੂਣ ਜੱਟ ਦੀ 12ਵੇਂ ਮਹੀਨੇ ਵਿੱਚ ਹੀ ਸਾਰੀ ਲੰਗੀ ਜਾਂਦੀ ਐ ਹਏ ਜੂਣ ਜੱਟ ਦੀ ਆਵਾਜ਼ ਆ ਬਾਈ ਜੀ ਤੁਸੀਂ ਵੀ ਬਾਈ ਜੀ ਨਾਲ ਹੀ ਇਹਨਾਂ ਦੇ ਬਾਈ ਹੋਣਾ ਤੇ ਗਾਉਣੇ ਹੋ ਜਾਂ ਕਿਵੇਂ ਹਾਂਜੀ ਸੋ ਮੇਰਾ ਨਾਮ ਰੂਪ ਸਦੂਆ ਵੀਰੇ ਮੈਂ ਆਰਟਿਸਟ ਆ ਮੈਂ ਹੁਣੀ ਪਰਫਾਰਮ ਵੀ ਕਰਕੇ ਆਇਆ ਤੇ ਮੇਰਾ ਤਾਂ ਛੋਟਾ ਜਿਹਾ ਸੁਨੇਹਾ ਵੀ ਸਾਰੇ ਜਿੰਨੇ ਦੇਖਣ ਵਾਲੇ ਨੇ ਵੀ ਪੰਜਾਬ ਦੇ ਹਾਲਾਤ ਜੋ ਅੱਜ ਬਣੇ ਹੋਏ ਨੇ ਵੀ ਆਪਾਂ ਜਿੰਨਾ ਕੁ ਵੀ ਤਲਫੋਨ ਕਰਕੇ ਸਹਿਯੋਗ ਕਰ ਸਕੀ ਸਾਨੂੰ ਕਰਨਾ ਚਾਹੀਦਾ ਕਿਉਂਕਿ ਅਸੀਂ ਉਹ ਪੰਜਾਬ ਆ ਸਾਡੇ ਨਾਲ ਪੰਜਾਬ ਵੱਸਦਾ ਤੇ ਉਹਦੇ ਸੰਵਰਧ ਦੇ ਨਾਲ ਅਸੀਂ ਇੱਕ ਗਾਣਾ ਰਿਲੀਜ਼ ਕਰ ਰਹੇ ਹਾਂ ਉਹਦੇ ਚੰਦ ਬੋਲ ਮੈਂ ਤੁਹਾਨੂੰ ਪੇਸ਼ ਕਰਦਾ ਹਾਂ ਜੀ ਹੋ ਕੀ ਡੋਬੇ ਕਿਸੋ ਕੇ ਸਾਰੇ ਦੇਖੇ ਨੇ ਓ ਸਾਨੂੰ ਦੱਸ ਕੀ ਭੁੱਲਿਆ ਦਿਨ ਸਭ ਚੇਤੇ ਨੇ ਹੋ ਕਿੰਨੀ ਵਾਰੀ ਪਰਖਿਆ ਖੋਰੇ ਸਮਿਆਂ ਨੇ ਹੋ ਪਰ ਬੁੱਲੀਆਂ ਤੋਂ ਹੱਸ ਕੇ ਇੱਕੋ ਜਵਾਬ ਮਿਲੂ ਕਿ ਜਦ ਵੀ ਸੱਜਣਾ ਹਾਲ ਚਾਲ ਤੂੰ ਪੁੱਛੇਗਾ ਆ ਚੜੀ ਦੀ ਕਲਾ ਵਿੱਚ ਤੈਨੂੰ ਸਦਾ ਪੰਜਾਬ ਮਿਲੂ ਝੜੀ ਦੀ ਕਲਾ ਵਿੱਚ ਤੈਨੂੰ ਸਦਾ ਪੰਜਾਬ ਮਿਲੂ ਸੋ ਚੜ੍ਹਦੀ ਕਲਾ ਦੀ ਪੰਜਾਬ ਦੇ ਵਾਸਤੇ ਅਰਦਾਸ ਕਰਾਂਗੇ ਸਾਰੇ ਜਣੇ ਜੀ ਸੋ ਸਾਰਿਆਂ ਨੂੰ ਇਹੀ ਗੁਜ਼ਾਰਸ਼ ਆ ਕਿ ਅੱਜ ਅਸੀਂ ਪੰਜਾਬ ਦੇ ਨਾਲ ਖੜੀਏ ਜਿੰਨਾ ਵੀ ਹੋ ਸਕਦਾ ਧੰਨਵਾਦ ਬਾਈ ਜੀ ਬਹੁਤ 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 ਸੋਣਾ ਗਾਇਆ ਥੈਂਕ ਯੂ ਬਾਈ ਜੀ ਬਹੁਤ ਧੰਨਵਾਦ ਥੈਂਕ ਯੂ ਬਾਈ ਜੀ